ਹਾਂਜੀ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਧੂਰੀ। ਸੋ ਸਾਥੀਓ, ਅੱਜ ਖੜੇ ਆ ਅਸੀਂ ਜ਼ਿਲ੍ਹਾ ਸੰਗਰੂਰ, ਪਿੰਡ ਛਾਜਲੀ ਇਹਦੇ ਵਿੱਚ, ਜਿੱਥੇ ਕਿ ਇੱਕ ਮਜ਼ਦੂਰ ਪਰਿਵਾਰ ਦਾ ਇੱਕ ਤੁਹਾਨੂੰ ਦਿਖਾਵਾਂਗੇ, ਇੱਕ ਛੱਤ ਡਿੱਗੀ ਹੋਈ ਆ ਤੇ ਇੱਕ ਸਥਿਤੀ ਡਿੱਗਣ ਵਾਲੀ ਹੋ ਰਹੀ ਆ, ਜਿਹੜੀ ਤੁਹਾਨੂੰ ਦਿਖ ਰਹੀ ਹੈ, ਤਰਪਾਲ ਪਾਈ ਹੋਈ ਹੈ, ਸਾਰੇ ਕੋਠਾ ਚੋਂਦਾ। ਸੋ ਸਾਡੇ ਜਿੱਥੇ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਅਹ ਜ਼ਮੀਨਾਂ ਦਾ, ਉੱਥੇ ਸਾਡੇ ਮਜ਼ਦੂਰਾਂ ਦਾ ਹੋਇਆ। ਸਾਡੇ ਮਜ਼ਦੂਰਾਂ ਦੇ ਘਰ ਢਹਿ ਗਏ। ਉਦੋਂ ਬਾਅਦ ਦੇ ਵਿੱਚ ਸਾਨੂੰ ਪਤਾ ਸੀ ਉਹੀ ਕਰਨਾ, ਉਹੀ ਖਾਣਾ। ਕੋਈ ਵੀ ਸਾਡੇ ਕੋਲ ਏਦਾਂ ਦੀ ਪੋਜੀਸ਼ਨ ਹੈ ਨਹੀਂ ਜਿਹਦੇ ਵਿੱਚ ਅਸੀਂ ਦੁਬਾਰਾ ਘਰ ਖੜਾ ਕਰ ਸਕੀਏ। ਸੋ ਸਾਡੇ ਮਜ਼ਦੂਰਾਂ ਕਨੀ ਧਿਆਨ ਦਿੱਤਾ ਜਾਵੇ। ਮਾਤਾ ਖੜੇ ਨੇ, ਭੈਣ ਖੜੀ ਆ, ਇਹ ਦੱਸਣਗੇ ਵੀ ਇਹਨਾਂ ਨੇ, ਇਹ ਕਹਿੰਦੇ ਨੇ ਕੜੀ ਵਾਲੇ ਦੇ ਫਾਰਮ ਭਰੇ ਸੀ। ਹਾਂਜੀ ਭੈਣ ਜੀ, ਮ- ਅਹ ਤੁਸੀਂ ਫਾਰਮ ਭਰੇ ਸੀ, ਪੈਸੇ ਆਏ ਨੇ ਤੁਹਾਨੂੰ?
ਨਾ ਜੀ ਮੈਮ, ਆਏ ਨਹੀਂ ਫਾਰਮ ਕੋਈ ਵੀ। ਅਸੀਂ ਬਹੁਤ ਵਾਰੀ ਫਾਰਮ ਭਰਤੇ ਜੀ, ਪਰ ਇੱਕ ਵਾਰ ਵੀ ਕੋਈ ਵੀ ਸਰਕਾਰਾਂ ਵੱਲੋਂ ਸਹਾਇਤਾ ਨਹੀਂ ਕੀਤੀ ਗਈ ਸਾਡੀ।
ਅੱਛਾ। ਅੱਛਾ, ਇਹ ਤੁਸੀਂ ਹੁਣ ਸਰਕਾਰ ਤੋਂ ਕੀ ਮਦਦ ਚਾਹੁੰਦੇ ਹੋ?
ਅਸੀਂ ਸਰਕਾਰ ਤੋਂ ਇਹੀ ਮਦਦ ਚਾਹੁੰਦੇ ਹਾਂ ਵੀ ਸਾਡਾ ਘਰ ਪਾਇਆ ਜਾਵੇ ਜੀ। ਅਸੀਂ ਬਹੁਤ ਤੰਗੀ ਨਾਲ ਗੁਜ਼ਾਰਾ ਕਰ ਰਹੇ ਹਾਂ। ਸਿਰ ਤੇ ਮੇਰਾ ਡੈਡੀ ਨਹੀਂ ਹੈਗਾ ਜੀ, ਤਿੰਨ ਭੈਣਾਂ ਜੀ।
ਤੁਹਾਡੇ ਰਸੋਈ ਵੀ ਨਹੀਂ ਹੈਗੀ। ਤੁਸੀਂ ਆਹ ਦੇਖਿਆ ਘਰ ਦੇ ਹਾਲਾਤ ਆ, ਦਿਖਾਇਆ ਜਾਵੇ ਕੈਮਰਾਮੈਨ ਨੂੰ, ਮੈਂ ਕਹਿੰਦੀ ਆ ਵੀ ਆਹ ਰਸੋਈ ਵੀ ਨਹੀਂ ਹੈਗੀ ਇਹਨਾਂ ਦੇ ਘਰ ਘਰ ਦੇ ਅਹ ਕਮਰੇ ਦੇ ਵਿੱਚ, ਇੱਕ ਕਮਰੇ ਦੇ ਵਿੱਚ ਉਹੀ ਖਾਣਾ, ਅਹ ਮਤਲਬ ਕਿ ਉੱਥੇ ਹੀ ਰਹਿਣਾ ਤੇ ਉੱਥੇ ਹੀ ਪਕਾਉਣਾ ਇਹਨਾਂ ਨੇ, ਤੇ ਇਸ ਕਰਕੇ ਬਹੁਤ ਜ਼ਿਆਦਾ ਮਾੜੀ ਸਥਿਤੀ ਹੋ ਰਹੀ ਆ। ਅਹ ਮੈਂ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੀ ਆ, ਜਿਹੜੇ ਸਾਡੇ ਵਿਹੜਿਆਂ ਦੇ ਵਿੱਚ ਅੱਖਾਂ ਨੂੰ ਥੁੱਕ ਲਾ ਕੇ ਇੱਕ ਗੀਤ ਗਾਉਂਦੇ ਨੇ, ਮਘਦਾ ਰਹੀਂ ਸੂਰਜਾ ਵੇ ਕਮੀਆਂ ਦੇ ਵਿਹੜੇ, ਪਰ ਉਹ ਕਮੀਆਂ ਦੇ ਵਿਹੜਿਆਂ ਦੇ ਵਿੱਚ ਤੁਸੀਂ ਆ ਕੇ ਦੇਖੋ, ਬਾਹਰ ਤਾਂ ਬਹੁਤ ਜ਼ਿਆਦਾ ਰਾਸ਼ਨ ਵੰਡਿਆ ਜਾ ਰਿਹਾ, ਬਹੁਤ ਜ਼ਿਆਦਾ ਮਦਦ ਹੋ ਰਹੀ ਆ। ਕਰੋ ਤੁਸੀਂ ਮਦਦ, ਬਹੁਤ ਵਧੀਆ ਗੱਲ ਆ, ਪਰ ਸਾਡੇ ਵਿਹੜਿਆਂ ਦੇ ਵਿੱਚ ਆ ਕੇ ਵੀ ਤੁਸੀਂ ਦੇਖੋ, ਸਥਿਤੀਆਂ ਇੰਨੀਆਂ ਕੁ ਮਾੜੀਆਂ ਹੋ ਰਹੀਆਂ ਨੇ ਘਰਾਂ ਦੀਆਂ, ਘਰ ਡਿੱਗਣ ਵਾਲੇ ਪਏ ਨੇ, ਕਈਆਂ ਦੇ ਡਿੱਗ ਗਏ, ਕਈ ਛੱਤ ਹੇਠ ਆ ਗਏ ਨੇ। ਬਾਅਦ ਦੇ ਵਿੱਚ ਆ ਕੇ ਇੱਕ ਫੇਮ ਖੱਟਦੇ ਆ ਆਪਾਂ ਵੀ ਨੁਕਸਾਨ ਹੋ ਗਿਆ ਜੀ, ਵੀਡੀਓ ਬਣਾਉਂਦੇ ਆ, ਉੱਥੇ ਆਪਾਂ ਰਾਜਨੀਤੀਆਂ ਕਰਦੀਆਂ। ਰਾਜਨੀਤੀਆਂ ਕਰਨੀਆਂ ਬੰਦ ਕਰੋ ਤੁਸੀਂ, ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਇਨਸਾਨੀਅਤ ਦੇ ਤੌਰ ਤੇ ਤੁਸੀਂ ਮਦਦ ਕਰੋ ਇਹਨਾਂ ਦੀ। ਸੋ ਮੈਂ ਅਹ, ਵੱਡੇ ਪੱਧਰ ਤੇ ਜਿਹੜੇ ਇੱਕ ਸੈਂਟਰ ਗਵਰਨਮੈਂਟ ਨੂੰ ਵੀ ਬੇਨਤੀ ਕਰਦੇ ਆ, ਕਿਉਂਕਿ ਸੈਂਟਰ ਦੀ ਸਕੀਮ ਸੀਗੀ ਇਹ ਜਿਹੜੀ ਕੱਚੇ ਘਰਾਂ ਦੀ, ਆਈ ਨਹੀਂ ਹੈਗੀ ਕਿਸੇ ਨੂੰ ਵੀ, ਕਿਉਂਕਿ ਇਹ ਇਹ ਸਕੀਮਾਂ ਵੀ ਤਕੜੇ ਸ਼ਾਹੂਕਾਰ ਲਈ ਜਾਂਦੇ ਨੇ, ਲਿਹਾਜ਼ਾ ਪੂਰੀ ਜਾਂਦੇ ਨੇ। ਆਪਦੇ ਜਿਹੜੇ ਡੰਗਰ ਪਸ਼ੂਆਂ ਦੇ ਅਹ, ਸੀਗੇ ਅਹ, ਜਗ੍ਹਾ, ਉਹ ਪੱਕੀ ਕਰਾ ਲਈ। ਜਿਹੜੇ ਸਾਡੇ ਲੋਕਾਂ ਦੇ ਘਰ ਸੀਗੇ, ਉਹ ਘਰਾਂ ਦੇ ਪੈਸੇ ਤਕੜੇ ਸ਼ਾਹੂਕਾਰ ਖਾ ਗਏ ਨੇ, ਜਿਹੜੇ ਕੜੀ ਵਾਲੇ ਦੇ ਆਏ ਨੇ। ਸੋ ਇਹ ਧਿਆਨ ਦਿੱਤਾ ਜਾਵੇ, ਲਿਹਾਜ਼ਾ ਨਾ ਪੂਰੀਆਂ ਜਾਵਣ। ਸੋ ਜੈ ਭੀਮ, ਜੈ ਭਾਰਤ।